ਮਹਿੰਦਰਾ 585 11 ਮਾਡਲ ਆ, 3,30,000 ਰੁਪਈਆ ਰੇਟ ਆ ਇਹਦਾ। ਟਰੈਕਟਰ ਪੂਰਾ ਸਾਫ, ਡੈਕ ਡੁੱਕ ਲੱਗਾ, ਛਤਰੀ ਛੁਤਰੀ ਲੱਗੀ ਪੂਰੀ ਵਧੀਆ, ਓਰੀਜਨਲ ਪਿਆ, ਰੰਗ ਰੁੰਗ ਪੂਰਾ ਸਾਫ ਆ। ਟਾਇਰ ਟੂਰ ਵੀ ਪੂਰੇ ਚੰਗੇ ਪਏ ਆ, 70-75 ਪੈਸੇ ਟਾਇਰ ਆ। ਕੰਡੀਸ਼ਨ ਵੀ ਪੂਰੀ ਸਾਫ ਆ ਟਰੈਕਟਰ ਦੀ। ਇੰਜਣ ਦਾ ਰੰਗ ਰੁੰਗ ਵੀ ਪੂਰਾ ਚੰਗਾ ਪਿਆ, ਟਾਇਰ ਮੂਹਰਲੇ ਵੀ ਚੰਗੇ ਆ, ਬੰਪਰ ਬੰਪਰ ਪੂਰਾ ਵਧੀਆ ਲੱਗਿਆ। 911 ਖੜਾ, ਇਹ ਵੀ ਟਰੈਕਟਰ ਪੂਰਾ ਸਾਫ ਆ, ਟਾਇਰ ਪੂਰੇ ਚੰਗੇ ਤੇ ਟਾਇਰ ਮਗਰਲੇ ਨਵੇਂ ਆ, ਮੂਹਰਲੇ ਟਾਇਰ ਹੈਗੇ ਅੱਧੇ ਕੁ, ਮਗਰਲੇ ਟਾਇਰ ਨਵੇਂ ਜਮਾਂ, JK ਦੇ ਟਾਇਰ ਆ। ਮਾਡਲ 96, 2,43,000 ਰੁਪਈਆ ਰੇਟ ਆ ਇਹਦਾ। ਟਰੈਕਟਰ ਸਾਫ ਬਹੁਤ ਪਿਆ, ਰੰਗ ਰੁੰਗ ਓਰੀਜਨਲ ਆ ਸਾਰਾ ਨਾਲ ਦਾ, ਇੰਜਣ ਦਾ ਰੰਗ ਵੀ ਓਰੀਜਨਲ, ਮਰਗਾਟ ਵੀ ਪੂਰੇ ਸਾਫ ਪਏ ਆ। 475 ਮਹਿੰਦਰਾ, ਇਹਦੇ ਵੀ ਟਾਇਰ ਪੂਰੇ ਚੰਗੇ ਪਏ, 90 ਪੈਸੇ ਟਾਇਰ ਆ, ਮੂਹਰਲੇ ਟਾਇਰ ਵੀ ਅੱਧੇ ਕੁ ਹੈਗੇ ਆ। ਟਰੈਕਟਰ ਵੀ ਪੂਰਾ ਸਾਫ ਆ, ਰੰਗ ਰੁੰਗ ਨਾਲ ਦਾ ਪੂਰਾ ਓਰੀਜਨਲ। ਆ ਗਿਆ ਆ ਗਿਆ, ਦੁਬਾਰਾ ਆ ਜਾਣਾ ਜੀ, ਉਹ ਨੰਬਰ ਤਾਂ ਮੇਰੇ ਕੋਲ ਹੈਗਾ ਤੁਹਾਡਾ ਹੈਗਾ। ਹਾਂਜੀ ਠੀਕ ਆ ਠੀਕ ਆ। 911 ਆ ਗਿਆ ਹੈ, ਇਹਦੇ ਟਾਇਰ ਘਸੇ ਦੇ ਆ, ਮੂਹਰਲੇ ਟਾਇਰ ਚੰਗੇ ਆ। 85 ਮਾਡਲ ਆ ਤੇ 1,60,000 ਰੁਪਈਆ ਰੇਟ ਆ ਇਹਦਾ। 855 16 ਮਾਡਲ, 5,56,000 ਰੁਪਈਆ ਰੇਟ ਆ ਇਹਦਾ। ਟਾਇਰ ਅੱਧਿਓਂ ਜ਼ਿਆਦਾ ਹੀ ਆ, ਮੂਹਰਲੇ ਟਾਇਰ ਵੀ ਹੈਗੇ ਅੱਧੇ ਕੁ, ਪੂਰਾ ਸਾਫ ਪਿਆ ਟਰੈਕਟਰ ਵੀ ਓਰੀਜਨਲ, ਇੰਜਣ ਦਾ ਰੰਗ ਰੁੰਗ ਵੀ ਪੂਰਾ ਸਾਫ ਆ। ਮਹਿੰਦਰਾ ਆ ਗਿਆ 275, 94 ਮਾਡਲ, 1,82,000 ਰੁਪਈਆ ਰੇਟ ਦਾ। ਮਗਰਲੇ ਟਾਇਰ ਹੈਗੇ 80 ਪੈਸੇ, ਮੂਹਰਲੇ ਟਾਇਰ ਵੀ ਚੰਗੇ ਪਏ, ਅੱਧਿਓਂ ਜ਼ਿਆਦਾ ਹੀ ਆ। ਟਰੈਕਟਰ ਵੀ ਪੂਰਾ ਸਾਫ ਆ। 744 2000 ਮਾਡਲ, 2,20,000 ਰੁਪਈਆ ਰੇਟ ਦਾ। ਟਾਇਰ ਹੈਗੇ 30 ਕੁ ਪੈਸੇ, 30-35 ਪੈਸੇ ਟਾਇਰ ਆ ਤੇ ਟਰੈਕਟਰ ਦਾ ਰੰਗ ਰੁੰਗ ਚੰਗਾ ਪਿਆ, ਸਾਫ ਆ ਨਾਲ ਦਾ।
855 ਆ ਗਿਆ, 10 ਮਾਡਲ, 3,40,000 ਰੁਪਇਆ ਰੇਟ ਇਹਦਾ। ਟਾਇਰ ਹੈਗਾ ਇਹਦਾ ਵੀ ਅੱਧੇ ਅੱਧਿਓਂ ਜ਼ਿਆਦਾ ਹੀ ਆ ਟਾਇਰ। ਟਰੈਕਟਰ ਸਾਫ ਆ ਪੂਰਾ, ਮੂਹਰਲੇ ਟਾਇਰ ਵੀ ਚੰਗੇ ਪਏ ਆ। ਰੰਗ ਰੁੰਗ ਨਾਲ ਦਾ, ਇੰਜਣ ਉਂਜਣ ਦਾ ਪੂਰਾ ਸਾਫ, ਲੀਕਿੰਗ ਵੀ ਹੈ ਨਹੀਂ ਕਿਤੇ।